ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਐ ਕਰਤੀ ਆ ਭਾਈ ਵਲੌਗ ਦੀ ਸਟਾਰਟਿੰਗ। ਵੈਸੇ ਤਾਂ ਮੈਂ ਉੱਠਿਆ ਮੈਂ ਪੰਜ ਵਜੇ ਦਾ, ਝੂਠ ਨਹੀਂ ਬੋਲਦਾ ਨਾ ਯਾਰ। ਤੇ ਠਾਇਆ ਵੀ ਬਾਬੇ ਨੇ। ਆ ਦੇਖੋ, ਤੁਹਾਨੂੰ ਬਾਬਾ ਬੋਲਦਾ ਸੁਣਦਾ ਇਹ, ਆ ਦੇਖੋ ਸੁਣੋ। ਪੰਜ ਵਜੇ ਜਦੋਂ ਬੋਲਿਆ ਬਾਬਾ ਇਹ ਆਪਣੇ ਘਰਾਂ 'ਚ ਹੀ, ਪਤਾ ਨਹੀਂ ਸ਼੍ਰੀ ਅਖੰਡ ਪਾਠ ਸਾਹਿਬ ਖੁੱਲਿਆ ਕਿ ਸਧਾਰਨ ਪਾਠ ਖੁੱਲਿਆ ਹਨਾ, ਜਦੋਂ ਬਾਬਾ ਬੋਲਿਆ ਵੀ ਪੰਜ ਵਜੇ। ਕੱਲ ਵੀ ਬਾਬੇ ਨੇ ਉਠਾਤਾ ਟਾਈਮ ਨਾਲ, ਅੱਜ ਵੀ ਚਾਰ ਪੰਜ ਵਜੇ ਜਦੋਂ ਬੋਲਿਆ ਮੈਨੂੰ ਉਦੋਂ ਦੀ ਜਾਗ ਆਈ ਹੈ। ਬਸ ਮੈਂ ਧੱਕੇ ਨਾਲ ਸੁੱਤਾ ਪਿਆ ਹਨਾ, ਮੰਨ ਕੇ ਚੱਲੋ। ਤੇ ਮਤਲਬ ਮਾੜੀ ਨੀਂਦ ਆ ਜਾਂਦੀ ਵੀ ਅੱਖ ਲੱਗ ਜਾਂਦੀ, ਫੇਰ ਬਾਬੇ ਦੀ ਆਵਾਜ਼ ਸੁਣ ਕੇ ਖੁੱਲ੍ਹ ਜਾਂਦੀ ਹੈ ਜਾਗ। ਬੁਰਾ ਹਾਲ ਕਰ ਰੱਖਿਆ ਸੀਗਾ। ਹੁਣ ਬਾਬਾ ਥੋੜਾ ਜਿਹਾ ਟਾਈਮ ਮਤਲਬ ਦੀ ਬੰਦ ਹੋਇਆ ਸੀਗਾ, ਚੁੱਪ ਕੀਤਾ ਸੀ, ਹੁਣ ਸੁੱਤਾ ਸੀ, ਹੁਣ ਬੋਲ ਪਿਆ, ਹੁਣ ਫੇਰ ਉੱਠ ਖੜਿਆ। ਤਾਂ ਕਰਕੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬ్రో। ਤੇ ਬਸ ਉੱਠਦੇ ਆ, ਦੋ ਜੋੜੀਆਂ ਪੱਕੀਆਂ ਹੋ ਗਈਆਂ ਆਪਣੀਆਂ, ਬਾਕੀ ਉਹ ਵੀ ਜੋੜੀ ਪੱਕੀ ਹੋ ਗਈ ਆਪਣੀ, ਤੇ ਉਹ ਜੋੜੀ ਉਹ ਦੇਖ ਆਪਣੀ ਪੱਕੀ ਹੋ ਗਈ ਸਾਹਮਣੇ ਸਾਹਮਣੇ, ਠੀਕ ਹੈ। ਇਹਨਾਂ ਦਾ ਉਹ ਦੇਖੋ, ਉਹ ਵੀ ਪੱਕੀ ਹੈ ਜੋੜੀ, ਠੀਕ ਹੈ। ਇਹਨਾਂ ਨੂੰ ਛੱਡ ਕੇ ਖੁੱਡੇ 'ਚ ਤੇ ਦੋ ਜੋੜੀਆਂ ਹੋਰ ਲਾਉਣੇ ਆ, ਦੋ ਨਹੀਂ ਤਿੰਨ ਜੋੜੀਆਂ ਹੋਰ ਲਾਉਣੇ ਆਪਾਂ ਘੱਟੋ ਘੱਟ, ਤੇ ਬਸ ਕੰਮ ਨਿਬੇੜਦੇ ਆ ਇਹਨਾਂ ਦਾ ਵੀ, ਮੁੜ ਕੇ ਖੁੱਡਿਆਂ ਖਾਡਿਆਂ ਛੱਡ ਕੇ ਵਿਹਲੇ ਹੋਣੇ ਟਾਈਮ ਨਾਲ। ਹਾਂਜੀ ਮੇਰੇ ਵੀਰੋ, ਉੱਠ ਖੜੇ ਜੀ, ਠੀਕ ਹੈ। ਤੇ ਗੈਂਗ ਬੈਂਗ ਵੀ ਪਹੁੰਚੀ ਹੋਈ ਹੈ। ਇਧਰੇ ਖੜਾ ਬਲਜੀਤ ਦਾ ਬਾਈਕ, ਉਧਰੋਂ ਪਿੱਛੇ ਖੜਾ ਟਿਵਲੀ ਉਸਤਾਦ ਦੀ ਸਕੂਟਰੀ। ਤੇ ਲਾਈਟਾਂ ਲੂਟਾਂ ਕਰਕੇ ਬੰਦ ਪਹਿਲ ਦੇ ਆਧਾਰ ਤੇ ਤਾਂ ਬਾਬੇ ਆਪਾਂ, ਠੀਕ ਆ ਕਿ ਨਹੀਂ, ਲਾਈਟਾਂ ਕਰਦੇ ਬੰਦ। ਤੇ ਅੱਜ ਆਓ ਬੱਚੇ ਚੱਕ ਲੈਣੇ ਆ, ਮੇਬੀ ਜੇ ਆਪਣਾ ਕੰਮ ਜ਼ਿਆਦਾ ਕਸ ਤੇ ਨਾ ਹੋਇਆ ਜਾਂ ਆਪਣਾ ਪੇਂਟ ਪੂੰਟ ਵਾਲ ਨਿਬੜ ਗਿਆ ਅੱਜ ਕੱਲ੍ਹ ਚ, ਫਿਰ ਪਾਓ ਬੱਚੇ ਚੱਕ ਕੇ ਤੇ ਹੱਥੀ ਪਾ ਲਾਂਗੇ, ਠੀਕ ਆ ਕਿ ਨਹੀਂ। ਤੇ ਲਾਈਟਾਂ ਕਰਤੀਆਂ ਬੰਦ ਇਹ ਵਾਲੀਆਂ, ਬਾਹਰ ਦੀ ਭੇੜ, ਠੀਕ ਆ ਕਿ ਨਹੀਂ। ਤੇ ਇੱਧਰ ਚੋਬਰ ਲੱਗਿਆ ਹੋਇਆ ਰੰਗ ਕਰਨ, ਅੱਜ ਤਾਂ ਟਾਈਮ ਨਾਲ ਹੀ ਲੱਗ ਗਿਆ। ਤੇ ਇਹਨੂੰ ਵੀ ਦਿਖਾ ਦਈਏ। ਮੈਂ ਕਿਹਾ ਗੁੱਡ ਮਾਰਨਿੰਗ, ਪਹਿਲੇ ਤੋਂ ਗੁੱਡ ਮਾਰਨਿੰਗ, ਠੀਕ ਹੈ ਕਿ ਨਹੀਂ। ਤੇ ਕੰਮ ਸਿਰਾ ਲਾ ਰੱਖਿਆ ਕਹਿੰਦੇ ਯਾਰ, ਐਨ ਓਕੇ ਰਿਪੋਰਟਾਂ। ਜਿੱਦਾਂ ਡਬਲ ਕੋਟ ਹੋਇਆ ਨਾ, ਵਾਈਟ ਵਾਈਟ ਚਲਕਣ ਲੱਗ ਗਿਆ ਬਾਬੇ ਪ੍ਰੋਪਰ ਯਾਰ। ਵਾਕਈ ਹਨਾ, ਪ੍ਰੋਫੈਸ਼ਨਲ ਦਾ ਕੰਮ ਪ੍ਰੋਫੈਸ਼ਨਲ ਦਾ ਹੀ ਹੁੰਦਾ ਮੇਰੇ ਵੀਰੋ, ਪ੍ਰੋਫੈਸ਼ਨਲ ਦਾ ਕੰਮ ਪ੍ਰੋਫੈਸ਼ਨਲ ਦਾ ਹੀ ਹੁੰਦਾ, ਠੀਕ ਹੈ ਕਿ ਨਹੀਂ। ਇੱਧਰ ਵੀ ਓਕੇ ਰਿਪੋਰਟਾਂ ਨੇ, ਸਿਰਾ ਗੱਲਬਾਤ। ਇੱਧਰ ਪਹੁੰਚੇ ਹੋਏ ਨੇ ਖਤਰੋਂ ਕੇ ਖਿਲਾੜੀ ਬਲਜੀਤ ਡਾਊਨ, ਵਿਆਹ ਵਾਲਾ ਮੁੰਡਾ ਵੀ ਆਇਆ ਹੋਇਆ ਹੈ। ਮਹਿੰਦੀ ਮੁੰਦੀ ਕਹਿੰਦੇ ਹਜੇ ਤੱਕ ਕਾਇਮ ਹੈ ਮੁੰਡੇ ਦੇ ਹੱਥਾਂ ਦੇ ਪੂਰੀ। ਅਮਰੀਕੀ ਉਸਤਾਦ ਜੀ, ਇੱਧਰ ਮਾੜਾ ਹੱਥ ਚੱਕ ਦਿਓ ਐ ਕਰਕੇ। ਹਾਂ, ਗੈਂਗ ਆਈ ਹੋਈ ਹੈ ਸਾਰੀ, ਉਸਤਾਦ ਮੇਜਰ ਜੀ, ਟਿਵਲੀ, ਹਾਰਮਨ, ਦੋ ਚੋਬਰ ਹੋਰ।
ਇਹ ਮਾਲ ਸਪਲਾਈ ਕੀਤਾ ਆਪਣੀ ਨੂਰ ਜਾਨ ਨੇ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਕਿ ਨੂਰ ਸਮਝਦੇ ਹੋ ਨਾ, ਜਿਹੜਾ ਪਹਿਲਾਂ ਸ਼ੋਰ ਆਉਂਦੇ ਸੀ ਕਬੂਤਰ ਉਡਾਉਣ ਵੀਰੇ, ਤੇ ਉਹਨਾਂ ਦੀ ਘਰੇ ਸੀਗਾ ਇਹ ਅਖੰਡ ਪਾਠ ਸੀਗਾ ਹਨਾ, ਤੇ ਉਹ ਸਾਨੂੰ ਪਤਾ ਵੀ ਕੁਝ ਵੀ ਉਹਨਾਂ ਦੇ ਪ੍ਰੋਗਰਾਮ ਹੋਵੇ ਆਪਾਂ ਜਾਂਦੇ ਨੇ ਤੇ ਉਹ ਮਾਲ ਸਪਲਾਈ ਕਰ ਦਿੰਦਾ ਆਪਣੇ ਕੋਲ ਵਿਚਾਰਾ। ਉਸਤਾਦ ਜੀ ਭੁੱਲ ਗਏ ਤੁਹਾਨੂੰ ਜਲੇਬੀ ਖਾਣੀ, ਤੱਤੀ ਤੱਤੀ ਹੈਗੀ ਆ, ਖਾ ਲਓ। ਉਹ ਹੱਥ ਹਨਾ, ਚਲੋ ਕੋਈ ਨਾ ਕੀ ਹੁੰਦਾ, ਐਂ ਚੱਕ ਲਓ, ਨਿਆਰਾ ਬਣ ਦੂਗੀ। ਲਓ ਜੀ, ਦੋ ਜੋੜੀਆਂ ਹੋਰ ਛੱਡ ਦੇ, ਦਿਖਾਉਂਦੇ ਨੀ ਬਾਲੀਆਂ ਬਸ। ਲਓ ਜੀ, ਪੱਕੀ ਜੋੜੀ ਪਰਮਾਨੈਂਟ, ਵੇਖੀ ਜਰਾ ਕੇ ਪੈਂਦੇ। ਤੂੰ ਕਹਿੰਦਾ ਲੱਗਦੀ ਨਹੀਂ, ਮਸਤ ਨਹੀਂ ਹੁੰਦੀ ਆ, ਉਹ ਨਹੀਂ ਗਿਆ, ਇਹ ਤਾਂ ਪੱਕੀ ਹੈ ਇਹ ਤਾਂ। ਇੱਕ ਇਹ ਲਾਤੀ ਬਈ, ਇੱਕ ਪਰਾਂ ਘੋੜਾ ਵੀ ਲਾਤਾ, ਉਹ ਸਾਹਮਣੇ ਘੋੜਾ, ਇੱਕ ਜੋੜੀ ਇੱਧਰ, ਠੀਕ ਹੈ। ਇੱਕ ਦੋ ਤਿੰਨ, ਚੁੱਪ ਕਰ ਬੋਲਦਾ ਭੈਣ ਦਾ ਮਾਂ ਦਾ ਸੁੱਖ ਵਾਲਾ ਕੰਮ ਹੁੰਦਾ। ਤੇ ਹੁਣ ਵੀ ਨਾ ਧਰੂ ਵੀਡੀਓ ਵੀਡੀਓ ਫਿਰ ਇਹ ਤੋਂ ਬਾਅਦ ਤਾਂ ਤੂੰ ਆਪ ਸਿਆਣਾ ਯਾਰ, ਇਹ ਗਲਤ ਗੱਲ ਹੈ। ਲੈ ਖਾ ਤੂੰ ਰੌਲਾ ਨਾ ਭੈਣ ਦਾ, ਮੈਂ ਕਿਉਂ ਜ਼ੋਰ ਲਾਈ ਜਾਂਦਾ ਸਾਲੇ। ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਅੜੇ ਕੰਮ ਨੂਰ ਹੀ ਕੱਢਦਾ ਕਹਿੰਦੇ ਮੇਰੇ ਵੀਰੋ। ਲੰਗਰ ਚ ਆਈ ਹੋਈ ਖੀਰ ਤੇ ਜਲੇਬੀਆਂ ਦਾ ਕਿਲੋ ਧੱਸ ਕੱਢ ਕੇ ਜਲੇਬੀਆਂ ਇਹ ਜਿੰਨੀਆਂ ਸੀਗੀਆਂ ਪਹਿਲਾਂ ਸਾਰੀਆਂ, ਤੇ ਉੱਪਰ ਸਿਰਾ ਲਾਈ ਆਉਂਦਾ ਗੁਰੂ ਕਾ ਲੰਗਰ ਟੁੱਟ ਵਰਤਾ ਰਿਹਾ ਮੁੰਡਾ, ਕਹਿੰਦੇ ਸਿਰਾ ਲਾ ਰੱਖੀ ਹੈ। ਤੇ ਸਮਾਨ ਇੱਕ ਤਾਂ ਜੀ ਆਪਣੇ ਖੀਰ, ਇੱਕ ਜਲੇਬੀਆਂ ਹਨਾ, ਤੇ ਇੱਕ ਮਟਰ ਪਨੀਰ ਦੀ ਦਾਲ। ਕਿਆ ਬਾਤਾਂ ਨੇ, ਰੱਖਦੇ ਆ ਨਿਗਾ, ਵੇਖਦੇ ਆ, ਕੋਈ ਗੱਲ ਨਹੀਂ। ਹੁਣ ਚੱਲਦੇ ਆ ਘਰ ਨੂੰ ਬਈ, ਤੇ ਰੋਟੀ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਰੋਟੀ ਖਾਣ ਨੂੰ ਜੀ ਕਿੱਥੇ ਕਰੂਗਾ, ਕਿਲੋ ਖਾ ਗਏ ਜਲੇਬੀਆਂ, ਕਿਲੋ ਖਾ ਗਏ ਖੀਰ, ਤੇ ਕਿਲੋ ਜਲੇਬੀਆਂ ਹੋਰ ਲਿਆਤੀਆਂ ਮੁੰਡੇ ਨੇ ਸਾਨੂੰ, ਨੂਰ ਜਾਨ ਨੇ ਆਪਣੀ ਨੇ। ਤਾਂ ਕਰਕੇ ਬਸ ਘਰੇ ਗੇੜਾ ਮਾਰਨਾ ਹੈ, ਰੋਟੀ ਖਾਣ ਨੂੰ ਤਾਂ ਜੀ ਕਰਦਾ ਨਹੀਂ ਮੇਰਾ, ਸਹੀ ਦੱਸਾਂ ਨਾ, ਐਵੇਂ ਕਹਿੰਦਾ ਮੈਂ ਭੁੱਖ ਭੱਖ ਹੈ ਨਹੀਂ ਜਮਾਂ ਵੀ। ਲਓ ਜੀ, ਤੇ ਇੱਧਰ ਆਪਣੇ ਕਬੂਤਰਾਂ ਨੂੰ ਸਵੇਰ ਦੇ ਟਾਈਮ ਦੀ ਡਾਈਟ ਰੱਖ ਦਈਏ। ਸਵੇਰ ਦੇ ਤਾਂ ਕਿਹੜੇ, ਵੈਸੇ ਤਾਂ ਇੱਕ ਦੋ ਵਜੇ ਪਿਆ, ਪਰ ਚਲੋ ਫਿਰ ਵੀ। ਆਇਓ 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 ਪੁੱਤ ਹਨਾ, ਬੱਚਿਆਂ ਨੂੰ ਦੇ ਦੁੱਧ ਦੇਣਗੇ, ਨਾਲੇ ਖਾ ਲੈਣਗੇ, ਕਿਉਂ ਖੁਰਾਕ ਡਬਲ ਹੋ ਗਈ ਨਾ ਚੋਬਰਾਂ ਦੀ ਹੁਣ। ਤੇ ਇੱਧਰਲੇ ਖੁੱਡੇ 'ਚ ਵੀ ਰੱਖ ਦਈਏ, ਤੇ ਉਦੋਂ ਬਾਅਦ ਆ ਕੇ ਆਂਡਿਆਂ ਦੀ ਅਦਲਾ ਬਦਲੀ ਕਰਾਂਗੇ। ਇੱਕ ਵਾਰੀ ਮੈਂ ਘਰੇ ਜਾਇਆ ਮਾੜਾ ਜਿਹਾ ਸਮਾਨ ਜਿਹਾ ਫੜਾਇਆ ਵਾਂ ਹਨਾ। ਆਂਡਿਆਂ ਤੁਹਾਨੂੰ ਮੈਂ ਦੱਸ ਦਿੰਦਾ ਕੀ ਸੀਨ ਹੈ। ਆਇਓ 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 ਪੁੱਤ। ਜਿਹੜੀ ਹੌ ਜੋੜੀ ਜੇ ਸੀਗੇ, ਇੱਥੇ ਵੱਡਾ ਕਾਲਾ ਚੀਨਾ ਕਬੂਤਰ ਫਿਰਦਾ ਹੁੰਦਾ ਇੱਕ ਯਾਰ, ਆ ਬੈਠਾ, ਠੀਕ ਹੈ, ਵੱਡਾ ਕਾਲਾ ਚੀਨਾ ਕਬੂਤਰ ਹੋ, ਉੱਥੇ ਆਂਡੇ ਪਏ ਆ ਇਹਦੇ, ਠੀਕ ਹੈ। ਮਤਲਬ ਇਹਦੇ ਆਂਡੇ ਤਾਂ ਆਪਾਂ ਫੜਾਂਦੇ ਪਿਉਰੀ, ਇਹਦੇ ਥੱਲੇ ਪਰਲੀ ਜੋੜੀ ਦੇ ਆਂਡੇ ਰੱਖਦੇ ਸੀਗੇ, ਤੇ ਉਹ ਜੋੜੀ ਦੇ ਆਂਡੇ ਆਪਾਂ ਇਹਦੇ ਥੱਲੇ ਰੱਖ ਦਾਂਗੇ ਸ਼ਾਖ ਥੱਲੇ, ਤੇ ਸ਼ਾਖ ਦੇ ਆਂਡੇ ਰੱਖ ਦਾਂਗੇ ਬੈਠ ਕੇ ਚ ਆਪਣੇ, ਜਿਹੜੇ ਕਬੂਤਰ ਬੱਚੇ ਪਲਾਉਣ ਵਾਸਤੇ ਉਹਨੇ ਦੋ ਬੱਚੇ ਪਹਿਲਾਂ ਪਾਲੇ ਹਨਾ। ਤੇ ਇਹਦੇ ਨਾਲ ਪੱਟ ਕੇ ਕਬੂਤਰੀ ਹੋਰ ਲਾਉਣੀ ਆ, ਮੈਂ ਪਹਿਲਾਂ ਵਾਲੀ ਕਬੂਤਰੀ ਛੱਡ ਦਾਂਗੇ ਬੈਠ ਕੇ ਚ ਆਪਾਂ, ਠੀਕ ਆ। ਉਹ ਆਪਾਂ ਨੂੰ ਪਸੰਦ ਨਹੀਂ, ਤਾਂ ਮਜਬੂਰੀ ਚ ਆ ਕੇ ਲਾਉਣੀ ਪਈ ਸੀ ਮੈਨੂੰ, ਤੇ ਐਤਕੀ ਕਬੂਤਰੀ ਨਵੀਂ ਲਾਉਣੀ ਆ ਇਹਦੇ ਨਾਲ ਪੱਟ ਕੇ ਹੁਣ। ਤੇ ਇਧਰੋਂ ਇੱਕ ਤਾਂ ਲੈ ਚਲੀਏ ਬਈ, ਆਪਣੇ ਕੋਲੇ ਪਏ ਸੀ ਬਦਾਮ, ਠੀਕ ਆ, ਐਵੇਂ ਪਏ ਪਏ ਇੱਥੇ ਖਰਾਬ ਹੋ ਜਾਣਗੇ, ਆਪਾਂ ਤਾਂ ਖਾਂਦੇ ਖੁੰਦੇ ਨਹੀਂਗੇ। ਇੱਕ ਬਦਾਮ, ਇੱਕ ਨੂਰ ਜਾਨ ਆਪਣੀ ਜਲੇਬੀਆਂ ਲੈ ਕੇ ਆਈ ਸੀ, ਇਹ ਵੀ ਨਹੀਂ ਖਾਧੀਆਂ, ਕਿਲੋ ਜਲੇਬੀਆਂ ਪੰਗਾ ਹੋਣਗੀਆਂ ਜੀ ਘੱਟੋ ਘੱਟ ਹਨਾ। ਤੇ ਜਲੇਬੀਆਂ ਵੀ ਨਹੀਂ ਖਾਧੀਆਂ, ਰੋਟੀ ਵੀ ਨਹੀਂ ਖਾਣ ਨੂੰ ਜੀ ਕੀਤਾ ਖੀਰ ਨਾਲ, ਤੇ ਉਹਦੇ ਨਾਲ ਢਿੱਡ ਇੰਨਾ ਭਰ ਗਿਆ ਪਹਿਲਾਂ ਹੀ। ਤੇ ਕਹਿੰਦੇ ਚੋਬਰ ਵੀ ਆ ਗਿਆ ਲੈ ਕੇ ਬਾਈਸਾਈਕਲ। ਆ ਜਾਓ ਜੀ, ਆਪ ਕੋਈ ਉਡੀਕ ਰਹੇ ਇੱਥੇ।
एक ये तो नॉर्मल जड़ी बूटी है, कोई और तो नहीं निकली नीचे से, कोई अच्छे वाली जड़ी बूटी है जिसको वीडियो में ना दिखा सकें। ਲਓ ਬਾਬਿਓ, ਹਾਂ ਬਿਸਤਰਾ ਚੱਕ ਲਿਆ ਬੈੱਡਾਂ ਤੋਂ ਤੇ ਬਾਹਰੋਂ ਸਾਰਾ ਖੁੱਡਿਆਂ ਦਾ, ਮਤਲਬ ਖੁੱਡਿਆਂ ਦਾ ਕੰਮ ਕਲਰਿੰਗ ਦਾ, ਕਲਰ ਦਾ ਕੰਪਲੀਟ ਬਾਬਿਓ। ਤੇ ਅੰਦਰੋਂ ਸਟਾਰਟ ਕਰਦੇ ਆਂ, ਆ ਦੋਵੇਂ ਕੰਧਾਂ ਦੇਖਦੇ ਆਂ। ਤੇ ਆ ਕਬੂਤਰਾਂ ਵਾਲੀਆਂ ਡੋਲੀਆਂ ਵੀ ਇੱਧਰ ਨੂੰ ਕਰਨੀਆਂ ਪੈਣਗੀਆਂ ਆਪਾਂ ਨੂੰ ਕੰਧਾਂ ਦੇ ਨਾਲੋਂ ਸਾਰੀਆਂ ਸਮਾਨ। ਹਾਂਜੀ ਬਾਬਿਓ, ਤੇ ਦੋਵੇਂ ਬੈੱਡ ਜੋੜ ਕੇ ਬਈ ਹਜੇ ਵੀ ਕੰਮ ਨਹੀਂ ਰਹਿ ਗਿਆ ਸੀ। ਘਰੋਂ ਇੱਕ ਲੱਕੜ ਵਾਲਾ ਹੋਰ ਟੇਬਲ ਚੱਕ ਕੇ ਲਿਆਂਦਾ ਮੈਂ। ਹੋ ਹੋ, ਕੰਮ ਸੀਨ ਹੈਵੀ ਹੋਇਆ ਪਿਆ, ਇੱਕ ਮਿੰਟ ਅੰਦਰ ਲੈ ਜਾ। ਕਰਤਾ ਕਲਰ ਸਟਾਰਟ ਰੂਮ ਦਾ ਵੀ ਚੋਬਰ ਨੇ, ਠੀਕ ਹੈ ਕਿ ਨਹੀਂ? ਇੱਕ ਮਿੰਟ, ਥੋੜੀ ਜਿਹੀ ਪਿੱਛੋਂ ਹੋ ਕੇ ਵੀਡੀਓ ਬਣਾ ਲਈਏ ਆਪਾਂ ਮੁੰਡੇ ਦੀ ਇੱਥੋਂ ਖੜ ਕੇ। ਹਾਂ, ਹੁਣ ਲੱਗ ਰਿਹਾ ਨਾ ਪਤਾ। ਤੇ ਬਸ ਲੱਗਦਾ ਵੀ ਸ਼ਾਮ ਤੱਕ ਇੱਕ ਕੰਧ ਕੰਪਲੀਟ ਹੋ ਜਾਊਗੀ, ਠੀਕ ਹੈ ਕਿ ਨਹੀਂ? ਬਾਕੀ ਘਰੇ ਤੋਂ ਪਤਾ ਲੱਗੂਗਾ ਕੀ ਹਿਸਾਬ ਕਿਤਾਬ ਬਣਦਾ। ਲਓ ਜੀ, ਕੰਮ ਚੱਲੀ ਜਾਂਦਾ। ਮੈਂ ਕਿਹਾ ਵਿੱਚੋਂ ਦੋ ਕੁ ਗੋਲੀਆਂ ਖਾ ਲਗੇ, ਉਹ ਮਾੜਾ ਮੋਟਾ ਸਰੀਰ ਸੈੱਟ ਜਾਣੀ ਮੇਰਾ। ਦੋ ਢਾਈ ਕਿਲੋ ਦੀ ਪੈਕਿੰਗ ਪੀਓਪੀ ਦੀ ਲੈ ਲਈ, ਸਾਡੇ ਮਿਸਤਰੀ ਨੇ ਮੰਗਾਈ ਸੀ, ਕਹਿੰਦਾ ਪੀਓਪੀ ਲੈ ਕੇ ਆਓ ਹਨਾ, ਫਿਰ ਕਰਾਂਗੇ। ਮੈਂ ਵੀ ਓਕੇ ਰਿਪੋਰਟਾਂ, ਪੀਓਪੀ ਵੀ ਲੈ ਆਉਣੇ, ਬਾਅਦ ਲਾਏ ਸੀ ਮੈਂ ਤੇ ਨੂਰ। ਬਸ ਚੱਲਦੇ ਆ ਘਰ ਵਾਪਸ ਵਾਪਸ ਬ్రో। ਤੇ ਮੇਰੀ ਰਾਏ ਬਈ ਵੀ ਦੋਵੇਂ ਬੱਚੇ ਵੀ ਹਨਾ ਕੋਈ ਘੰਟਾ ਦੋ ਘੰਟੇ ਆਪਾਂ ਜਿੰਨਾ ਟਾਈਮ ਇੱਥੇ ਫਿਰਦੇ ਆ ਕੋਲੇ ਤੇ ਓਨਾ ਟਾਈਮ ਬਾਹਰ ਕੱਢ ਲਈਏ ਛਤਰੀ ਤੇ ਹਨਾ, ਨਾਲੇ ਨਾਲੇ ਘਰ ਘੁਰ ਦੇਖ ਲੈਣਗੇ। ਬੱਚੇ ਕਾਫੀ ਵੱਡੇ ਹੋ ਗਏ ਬ్రో, ਮੁੜ ਕੇ ਇਹਨੇ ਤੰਗ ਕਰਨਾ ਯਾਰ, ਫਿਰ ਲੱਗਣਾ ਨਹੀਂ ਇਹ ਵੱਡੇ ਹੋਏ ਬਾਹਰ ਕੱਢੇ ਤਾਂ। ਬੱਚੇ ਹੁਣ ਲਵਾਉਣ ਵਾਲੇ ਆ ਇਹ ਦੋਵੇਂ। ਹਾਂਜੀ ਬਾਬੇ, ਤੇ ਦੋਵੇਂ ਬੱਚੇ ਕੱਢਤੇ ਬਾਹਰ ਬ్రో। ਇੱਕ ਮਿੰਟ, ਗੇਟ ਲਾ ਦਈਏ ਆਪਾਂ ਹਨਾ, ਘੰਟਾ ਦੋ ਘੰਟੇ ਬਿਠਾਵਾਂਗੇ ਇਹਨੂੰ ਧੁੱਪੇ। ਤੇ ਇਹਨਾਂ ਨਾਲ ਛੋਟਾ ਬੱਚਾ ਵੀ ਛੱਡੀਏ ਕਿ ਨਹੀਂ, ਉਹ ਰਹਿਣ ਦਿਓ ਯਾਰ, ਮੈਂ ਤਾਂ ਕਹਿਣਾ ਇਹ ਦੋਵਾਂ ਨੂੰ ਬਿਠਾਤੇ ਛਤਰੀ ਤੇ, ਬਾਹਰ ਨਿਗਾਹ ਰੱਖਣੀ ਆ ਹਨਾ, ਕੋ ਦੋਵੇਂ ਹੀ ਅਲਵੇ ਆ ਇਹ, ਹਜੇ ਇਹਨਾਂ ਨੂੰ ਘਰ ਬਾਰ ਦਾ ਪਤਾ ਨਹੀਂ ਐਡਾ ਕੀ ਹਿਸਾਬ ਕਿਤਾਬ। ਤੇ ਬੱਚੇ ਕਰਤੇ ਬਈ ਦੋਵੇਂ ਅੰਦਰ, ਬੱਚਿਆਂ ਨੇ ਬਹੁਤ ਤੰਗ ਕੀਤਾ, ਵੱਡੇ ਹੋ ਗਏ ਨਾ ਥੋੜੇ ਜਿਹੇ, ਡਰਦੇ ਬੜਾ ਮਾੜਾ ਕੋਈ ਆ ਹੋ ਜਾਵੇ ਉੱਡ ਕੇ, ਕਦੇ ਕੰਧ ਤੇ ਬਹਿੰਦੇ ਕਦੇ ਕੋਠੇ ਤੇ। ਮਸਾਂ ਲਾਹ ਲੂ ਕੇ ਅੰਦਰ ਕਰਤੇ ਬੱਚੇ ਮੈਂ। ਬਾਕੀ ਪਤਾ ਨਹੀਂ ਆਹ ਤੁਹਾਨੂੰ ਦਿਖਾਇਆ ਸੀ ਕਿ ਨਹੀਂ ਹਨਾ ਮੈਂ ਵੀ ਇੱਧਰਲੀਆਂ ਜਿਹੜੇ ਇੱਧਰਲੇ ਕਮਰੇ 'ਚ ਡੋਲੀਆਂ ਦੇ ਪਿੰਜਰੇ ਤੇ ਕਬੂਤਰ ਸੀਗੇ, ਉਹ ਇੱਧਰਲੇ ਕਮਰੇ 'ਚ ਸ਼ਿਫਟ ਕਰਤੇ ਆਪਾਂ, ਕਿਉਂਕਿ ਦੂਜੇ ਕਮਰੇ ਦਾ ਤੁਹਾਨੂੰ ਪਤਾ ਕਲਰ ਦਾ ਕੰਮ ਕਰਤਾ ਸਟਾਰਟ ਤੇ ਲਗਭਗ ਦੋ ਕੰਧਾਂ ਕੰਪਲੀਟ ਹੋਣ ਵਾਲੀਆਂ ਸਿੰਗਲ ਕੋਟ, ਠੀਕ ਹੈ ਕਿ ਨਹੀਂ? ਇੱਕ ਉਹ, ਇੱਕ ਆਹ, ਤੇ ਬਸ ਕੱਲ੍ਹ ਤੱਕ ਕੱਢ ਦਾਂਗੇ ਛੰਡ ਇੱਧਰ ਲਗਾ ਦੋ ਕੰਧਾਂ ਦੀ ਵੀ, ਓਕੇ ਰਿਪੋਰਟ ਕਰ ਦਾਂਗੇ ਜਮਾਂ ਸਿਰਾ ਗੱਲਬਾਤ। ਤੇ ਸੈੱਟ ਹੈ ਵਾ ਜਮਾਂ ਕੰਮ ਹਨਾ। ਤੇ ਮੈਂ ਮਾੜਾ ਘਰੇ ਜਾਇਆ ਮੈਂ ਯਾਰ, ਸੁਬਾਹ ਦੀ ਜਲੇਬੀਆਂ ਤੇ ਖੀਰ ਦੇ ਸਹਾਰੇ ਤੁਰਿਆ ਫਿਰਦਾ, ਰੋਟੀ ਰਾਟੀ ਖਾਧੀ ਨਹੀਂ ਮੈਂ। ਹੁਣ ਮੇਰੀ ਰਾਏ ਸੀਗੀ ਵੀ ਜਾ ਕੇ ਘਰੇ ਰੋਟੀ ਖਾਇਆ ਵਾਂ ਨਾ ਇੱਕ ਵਾਰੀ, ਫਿਰ ਉਦੋਂ ਬਾਅਦ ਇੱਧਰ ਆ ਕੇ ਦੇਖਦੇ ਆ ਕੀ ਬਣਦਾ, ਫਿਰ ਦਾਣੇ ਦੋਣੇ ਪਾਉਣੇ ਆ ਕਬੂਤਰਾਂ ਨਾਲੇ ਜੀ ਮੇਰੇ ਵੀਰੋ। ਤੇ ਇਹ ਇੱਧਰ ਬਈ ਦਾਣੇ ਰੱਖ ਦਈਏ, ਮਤਲਬ ਦੂਜੇ ਟਾਈਮ ਦੇ ਦਾਣੇ ਪਾ ਦਈਏ ਆਪਣੇ ਚੋਬਰਾਂ ਤੇ ਖੰਡਾਂ ਨੂੰ, ਠੀਕ ਹੈ। ਇੱਧਰ ਵੀ ਪਾਤੇ ਇਹ ਖੁੱਡੇ 'ਚ ਵੀ, ਤੇ ਇੱਧਰ ਵੀ ਪਾਤੇ, ਠੀਕ ਆ, ਓਕੇ ਰਿਪੋਰਟਾਂ। ਤੇ ਪਾਣੀ ਵਾਲੇ ਭਾਂਡੇ ਵੀ ਥੋੜੇ ਥੋੜੇ ਧੋ ਕੇ ਰੱਖ ਦਈਏ। ਤੇ ਪੋਰ ਪਾਰ ਕਰ ਰਹੇ ਆ ਸਾਫ ਬਈ, ਇਸ ਤੋਂ ਬਾਅਦ ਫਿਰ ਛਤਰੀਆਂ ਛਤਰੀਆਂ ਲਾਇਆ ਕਰਾਂਗੇ ਹਨਾ, ਆਪਣੇ ਬੱਚੇ ਬੁੱਚੇ ਉਡਾਇਆ ਕਰਾਂਗੇ। ਆਹ ਪੋਰ ਤਾਂ ਕਰਤਾ ਸਾਫ ਬਈ, ਮੀਂਹਾਂ ਮੂੰਹਾਂ ਦਾ ਪਾਣੀ, ਗੰਦ ਪਿੱਲ ਹਨਾ, ਥੱਲੇ ਗਾਰ ਤੇ ਮੁਸਕ ਮਾਰੀ ਜਾਂਦਾ ਸੀ, ਸਿੱਧਾ ਹਿਸਾਬ ਹੈ। ਤੇ ਇਧਰੋਂ ਵੀ ਕਰੀ ਜਾਂਦਾ ਸਾਫ ਸੂਫ ਹਨਾ ਚੰਗੀ ਤਰ੍ਹਾਂ, ਸਾਰੇ ਪੋਰ ਪਰ ਕਰਕੇ ਸਾਫ, ਛਤਰੀਆਂ ਢਾਂਗਾਂ ਕਰਕੇ ਕਾਇਮ। ਤੇ ਹੋਰ ਦੋ ਕੁ ਦਿਨਾਂ ਤੋਂ ਬਸ ਇੱਥੇ ਰੌਣਕ ਲਾ ਦੇਣੀ ਆਪਾਂ ਕਬੂਤਰ ਹਨਾ, ਬੱਚੇ ਬੁੱਚੇ ਬਹਾਲਿਆ ਕਰਾਂਗੇ, ਛੋਟੇ ਛੋਟੇ ਵੀ, ਵੱਡੇ ਵੀ ਕੱਢ ਲਿਆ ਕਰਾਂਗੇ। ਨਾਲੇ ਯਾਰ ਜੇ ਕੋਈ ਆਪਣਾ ਚੋਬਰ ਚਾਬਰ ਬੱਚੀ ਬੁੱਚੀ ਵਰਗਾ ਆਇਆ ਕਰੂ ਹਨਾ, ਤਾਂ ਆਪਣੇ ਬੱਚੇ ਨੂੰ ਹੈਂਡ ਟ੍ਰੇਨ ਵੀ ਕਰਨਾ ਯਾਰ ਆਪਾਂ, ਫਿਰ ਉਹਦਾ ਕੰਮ ਵੀ ਕਰਿਆ ਕਰਨਾ। ਤੇ ਨਹੀਂ ਹੈਂਡ ਟ੍ਰੇਨ ਨਾ ਹੋਇਆ ਫਿਰ ਉਹਨੂੰ ਛਤਰੀ ਤੇ ਲਾ ਲਾਂਗੇ ਆਪਾਂ ਨਾ। ਵੈਸੇ ਹੋ ਤਾਂ ਜਾਊਗਾ, ਹੁਣ ਆਪਦੀ ਮਿਹਨਤ ਹੈ, ਜੇ ਕਰਾਂਗੇ ਤਾਂ ਠੀਕ ਆ, ਨਹੀਂ ਤਾਂ ਨਹੀਂ ਸੀ ਹਨਾ। ਹਾਂਜੀ ਮੇਰੇ ਵੀਰੋ, ਤੇ ਆਪਣੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਦਾਣੇ ਪਾ ਦੇ ਬ్రో ਆਪਾਂ। ਇੱਕ ਮਿੰਟ ਭਾਈ, ਆ ਬਾਹਲੇ ਨਹੀਂ ਹਨਾ, ਇਹਨਾਂ ਕੋਲੇ ਪਹਿਲਾਂ ਪਏ ਹੀ ਆ ਲਗਭਗ ਥੋੜੇ ਜਿਹੇ, ਬਸ ਹੋਰ ਐਡ ਕਰਨੇ ਆ। ਬਿੱਠਾਂ ਕੱਢ ਦਈਏ ਪਹਿਲਾਂ ਬਾਹਰ। ਤੇ ਆਇਓ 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 ਪੁੱਤ, ਇੰਨੇ ਕੁ ਤੇ ਥੋੜੇ ਹੋਰ, ਇੰਨੇ ਕੁ ਬਹੁਤ ਹੈ ਇਹਨਾਂ ਨੂੰ। ਆਇਓ ਪੁੱਤ। ਆਪਣੇ ਚੋਬਰ ਦੀ ਤੁਹਾਨੂੰ ਟ੍ਰੇਨਿੰਗ ਦਿਖਾ ਦੇ ਮਾੜੀ ਜੀ। ਵੈਸੇ ਤਾਂ ਸਾਹ ਚੜ ਗਿਆ ਇਹਦਾ, ਚਲੋ ਫਿਰ ਵੀ ਜਿੰਨਾ ਕੁ ਹੋਇਆ ਓਨਾ ਕੁ ਤਾਂ ਕਰਾਂਗੇ। ਆਇਆ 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 ਆਇਆ। ਓ ਐਂ ਤਾਂ ਉਹਦਾ ਜ਼ਿਆਦਾ ਥੋੜਾ ਜਿਹਾ ਕਰਦਾ ਇਹ ਆਪਣਾ ਬਿਸਤਰੇ ਦਾ, ਬਿਸਤਰੇ ਤੇ ਜਾਂਦਾ, ਬੰਦਿਆਂ ਤੇ ਵੀ ਆਉਂਦਾ, ਸਾਰਾ ਕੁਝ ਕਰਦਾ, ਗਲੀ 'ਚ ਬੰਦੇ ਬੰਦੇ ਤੇ ਆਉਂਦਾ ਸਿਰਫ ਜੀ। ਤੇ ਹਾਂਜੀ ਬਾਬਿਓ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਕੇ ਨਹਾਏ ਧੋਈ ਕਰਿਆ, ਫਰੈਸ਼ ਹੋ ਗਏ ਜਮਾਂ। ਤੇ ਆਇਆ ਤਾਂ ਵੈਸੇ ਮੈਂ ਕਾਫੀ ਟਾਈਮ ਦਾ ਹਨਾ, ਆ ਕੇ ਕਬੂਤਰਾਂ ਦੇ ਪਾਣੀ ਵਾਲੇ ਭਾਂਡੇ ਸਾਫ਼ ਕਰਤੇ ਬ్రੋ, ਤੇ ਦਾਣੇ ਵਗੈਰਾ ਪਾ ਕੇ ਰੱਖਦੇ ਟਰੇਆਂ 'ਚ ਹਨਾ। ਇੱਕ ਮਿੰਟ, ਪਾਣੀ ਵੀ ਆਪਾਂ ਅੰਦਰ ਚੱਕ ਕੇ ਲੈ ਹੀ ਚੱਲੀਏ। ਆਹ ਥੋੜਾ ਜਿਹਾ ਇੱਧਰ ਨਵਾਂ ਪੰਗਾ ਹੋ ਗਿਆ ਹਨਾ, ਚਲੋ ਕੋਈ ਨਾ, ਇੰਨਾ ਕੁ ਤਾਂ ਫਿਰ ਕਰਨਾ ਪੈਂਦਾ ਹੀ ਆ ਬਈ ਹਨਾ। ਹਾਂ ਖੜ ਜਾ, ਪਾਉਣੇ ਸਭ ਨੂੰ, ਪਾਉਣੇ ਸਭ ਨੂੰ ਮਿਲਣਗੇ, ਰੁਕੋ ਇੱਕ ਮਿੰਟ। ਬਾਬੇ ਨੂੰ ਸਾਰਿਆਂ ਨੂੰ ਨਾ ਧਰ ਦੇ ਪਹਿਲਾਂ ਆਪਾਂ ਦਾਣਾ ਪਾਣੀ, ਠੀਕ ਹੈ। ਇਧਰ ਇਹ ਜੋੜੀ ਨੂੰ ਰੱਖ ਦਈਏ, ਠੀਕ ਹੈ। ਉਸ ਤੋਂ ਬਾਅਦ ਆਪਣੀ ਇਹ ਜੋੜੀ ਹੋ ਗਈ, ਓਕੇ। ਤੇ ਉਦੋਂ ਬਾਅਦ ਭਾਈ ਸਾਹਿਬ ਹੋ ਗਈ ਆਪਣੀ ਇਹ ਜੋੜੀ, ਇਹਨੂੰ ਵੀ ਰੱਖ ਦਈਏ, ਓਕੇ ਰਿਪੋਰਟ ਹੋ ਗਈ। ਤੇ ਨਾਲ ਦੀ ਨਾਲ ਵਾਟਰ ਵੀ ਰੱਖ ਦਈਏ ਪਹਿਲੇ ਨੰਬਰ ਤੇ ਇਹ ਜੋੜੀ ਨੂੰ। ਇਹਦਾ ਕੰਮ ਕਲੀਅਰ ਹੈ, ਲਾ ਦਈਏ ਇਹਨੂੰ ਲੌਕ। ਫਿਰ ਰੱਖ ਦਈਏ ਚੱਲ ਇਹਨਾਂ ਨੂੰ, ਠੀਕ ਹੈ। ਲਓ ਜੀ, ਓਕੇ ਰਿਪੋਰਟ ਇਹਨਾਂ ਦੀ। ਤੈਨੂੰ ਖਾਣ ਨੂੰ ਦਿੱਤੇ, ਡੋਲਣ ਨੂੰ ਨਹੀਂ ਦਿੱਤੇ ਭੈਣ ਦੇਣਾ ਤੈਨੂੰ ਕੋਈ। ਉਸ ਤੋਂ ਬਾਅਦ ਐਸ ਜੋੜੀ ਨੂੰ ਵੀ ਰੱਖ ਦਈਏ ਭਾਈ ਆਪਾਂ ਵਾਟਰ, ਨਾਲ ਦੀ ਨਾਲ ਲਾ ਦਈਏ ਲੌਕ। ਇੱਥੇ ਦਾਣਿਆਂ ਦੀ ਵੇਸਟੇਜ ਬਹੁਤ ਜ਼ਿਆਦਾ ਕਰਦੇ ਵੈਸੇ ਬਾਬੇ ਡੋਲੀਆਂ 'ਚ, ਤਾਂ ਕਰਕੇ ਨਾ ਡੋਲੀਆਂ 'ਚ ਰੱਖ ਕੇ ਨਾ ਖੁਸ਼ ਨਹੀਂ, ਬਸ ਮਜਬੂਰੀ 'ਚ ਹੀ ਰੱਖਣੇ ਪੈਂਦੇ ਜਿਹੜੇ ਕੋਈ ਦੋ ਚਾਰ ਜੋੜੇ ਰੱਖਣੇ ਹੁੰਦੇ ਆ ਆਂਡੇ ਉਂਡੇ ਧਰਾਉਣ ਵਾਸਤੇ। ਲਓ ਜੀ, ਇੱਧਰ ਇਹ ਕਬੂਤਰਾਂ ਨੇ ਹੋ ਗਿਆ ਦਾਣਾ ਪਾਣੀ, ਤੇ ਇੱਧਰ ਭਾਈ ਸਾਰੇ ਕਬੂਤਰਾਂ ਦਾ ਹੋ ਗਿਆ ਦਾਣਾ ਪਾਣੀ ਜੋੜੀਆਂ ਵਾਲਿਆਂ ਦਾ। ਓਨਲੀ ਆਪਣਾ ਬੇਬੀ ਪੀਂਜਰ ਰਹਿ ਗਿਆ, ਠੀਕ ਹੈ। ਇਹਨੂੰ ਕੋਈ ਚੱਕਰ ਨਹੀਂ, ਹੈਂਡ ਫੀਡ ਕਰਾਵਾਂਗੇ। ਬਾਕੀ ਇਹਨਾਂ ਕੋਲੇ ਬਲਬ ਲੱਗਿਆ ਪਿਆ ਹੈਗਾ, ਓਕੇ ਰਿਪੋਰਟਾਂ।
ਤੇ ਖੁੱਡੇ ਬਈ ਕੰਪਲੀਟ ਆ ਆਪਣੇ, ਇਹ ਮੈਂ ਚਲੋ ਕੱਲ ਨੂੰ ਵਿਖਾ ਦੂੰਗਾ ਹਨਾ। ਖੁੱਡਿਆਂ ਦਾ ਕੰਮ ਬਿਲਕੁਲ ਕੰਪਲੀਟ ਆ ਬਾਬਿਓ, ਕਲਰ ਵਾਲਾ ਬਾਹਰੋਂ ਵੀ ਕਰਤਾ ਤੇ ਅੰਦਰੋਂ ਵੀ ਜਮਾ ਓਕੇ ਰਿਪੋਰਟਾਂ ਕਰਤੀਆਂ ਕਲਰ ਵਾਲੀਆਂ। ਤੇ ਆਹ ਕਮਰਾ ਦਿਖਾ ਦੇਣਾ ਬਈ ਸੱਚ, ਹਾਂ ਕਮਰਾ ਇੱਕ ਕੰਧ ਕਰਤੀ ਕਮਰੇ ਦੀ ਸਾਹਮਣੇ ਵਾਲੀ ਸਿੰਗਲ ਕੋਡ, ਆਹ ਕੰਧ ਕਰਤੀ ਸਿੰਗਲ ਕੋਡ ਤੇ ਆਹ ਕੰਧ ਕਰਤੀ ਅੱਧੀ, ਚੱਲ ਰੱਖ ਲਓ ਹਨਾ। ਕੱਲ ਨੂੰ ਵੱਡੀ ਉਮੀਦ ਹੈ ਵੀ ਥੋੜਾ ਜਿਹਾ ਇਹਨਾਂ ਦੇ ਟਾਈਮ ਜ਼ਿਆਦਾ ਲੱਗੂਗਾ ਤੇ ਬਾਕੀ ਭਾਈ ਸਾਹਿਬ ਵੀ ਲਗਭਗ ਸਾਰਾ ਕਮਰਾ ਸਾਈਡਾਂ ਤੋਂ ਡਬਲ ਕੋਡ ਹੋ ਜਾਊਗਾ ਤੇ ਆਪਣਾ ਕੰਮ ਨਿਬੜ ਜੂ, ਠੀਕ ਹੈ ਕਿ ਨਹੀਂ? ਤੇ ਬਾਕੀ ਬਸ ਬਿਸਤਰਾ ਬਈ ਬਾਹਰ ਅੱਜ ਆਪਣਾ ਹਨਾ, ਫਿਰ ਅੰਦਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਿੱਥੇ ਡਾਵਾਂਗੇ ਬਿਸਤਰਾ, ਕੀ ਹਿਸਾਬ ਕਿਤਾਬ ਹੈ। ਤੇ ਬਿਸਤਰਾ ਆਪਣਾ ਪਿਆ, ਮਸੇ ਤੇ ਹੀ ਸੌਂ ਜਾਣਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾਲੇ ਤੜਕੇ ਟਾਈਮ ਨਾਲ ਉੱਠ ਖੜਾਂਗੇ ਤੇ ਸੂਰਜ ਵੱਜਿਆ ਸਿੱਧਾ ਮੱਥੇ 'ਚ ਆ ਕੇ, ਠੀਕ ਹੈ ਕਿ ਨਹੀਂ? ਚਲੋ ਕਿਹੜਾ ਕੰਮ ਧੰਦੇ ਮਾੜੇ ਮੋਟੇ ਰਹਿ ਗਏ ਨਿਬੇੜਾਂ ਮੈਂ ਬਸ ਲਾਸਟ ਤੇ ਫਿਰ ਬੱਚਿਆਂ ਨੂੰ ਦੇ ਕੇ ਨਾ ਛੋਲੇ ਤੇ ਵਲੌਗ ਦੀ ਐਂਡਿੰਗ ਕਰਦੇ ਆਂ। ਹਾਂਜੀ ਮੇਰੇ ਵੀਰੋ, ਕਰ ਦਈਏ ਜੀ ਵਲੌਗ ਦੀ ਐਂਡਿੰਗ। ਤੇ ਭਾਈ ਸਾਹਿਬ ਟਾਈਮ ਹੋ ਗਿਆ ਲਗਭਗ ਸਾਢੇ ਬਾਰਾਂ, ਇੱਕ ਦਾ ਹਨਾ। ਤੇ ਆਪਣੇ ਬੱਚੇ ਨੂੰ ਮੈਂ ਛੋਲੇ ਦੇਤੇ ਸੀ, ਛੋਲੇ ਵੀ ਦੇਤੇ ਸੀ, ਪਾਣੀ ਵੀ ਦੇਤਾ ਸੀ। ਤੇ ਇੱਕ ਘੰਟਾ ਘੰਟਾ ਤਾਂ ਨਹੀਂ, ਅੱਧਾ ਘੰਟਾ ਚਾਲੀ ਮਿੰਟ ਪੂਰਾ ਮੈਂ ਖੇਡਾਂ ਵੀ ਉਹਦੇ ਨਾਲ ਇੱਥੇ ਆ ਮੰਜੇ ਤੇ, ਠੀਕ ਹੈ ਕਿ ਨਹੀਂ? ਬਾਕੀ ਓਕੇ, ਬਸ ਮੰਜਾ ਬਿਸਤਰਾ ਆਪਣਾ ਰੈਡੀ ਹੈ ਹਨਾ। ਆ ਥੱਲੇ ਗੱਦਾ ਬੈੱਡਾਂ ਵਾਲਾ, ਉਧਰ ਪੱਖਾ ਬਸ ਤੇ ਸਰਾਣਾ ਤੇ ਕੰਬਲ, ਇੰਨੇ ਕੰਮ ਹੈ। ਤੇ ਬਾਕੀ ਸਾਰੇ ਕਬੂਤਰਾਂ ਲੋਕ ਲੋਕ ਲੱਗਿਆ, ਦਾਣਾ ਪਾਣੀ ਸਭ ਦਾ ਓਕੇ, ਰਿਪੋਰਟਾਂ ਸਭ ਕਹਾਣੀ ਸੈੱਟ ਹੈ। ਬਸ ਆਹ ਲਾਈਟ ਅੱਖਾਂ 'ਚ ਵੱਜਦਾ ਇਕੱਲਾ ਮੇਰੇ, ਠੀਕ ਹੈ। ਇਹਨੂੰ ਬੁਝਾ ਕੇ ਤੇ ਸੌਂਦੇ ਆ ਤੇ ਕੱਲ ਨੂੰ ਦੇਖਦਾ ਬਈ ਹਨਾ, ਕੱਲ ਨੂੰ ਕੰਮ ਨਿਬੇੜਦੇ ਆ ਕਲਰ ਵਾਲਾ ਆਪਾਂ ਤੇ ਯਾਰ ਫਿਰ ਕਬੂਤਰਾਂ ਦੇ ਦਾਲੇ ਹੁੰਦੇ ਆ ਹਨਾ, ਤਾਂ ਕਰਕੇ। ਤੇ ਓਕੇ ਆ ਬਰੋ, ਬਸ ਨਾ ਕੱਲ ਨੂੰ ਮਿਲਦੇ ਆ। ਬਾਏ ਬਾਏ ਜੀ ਸਾਰਿਆਂ ਨੂੰ, ਗੁੱਡ ਨਾਈਟ, ਲਵ you.